ਘੱਗਾ ਨਗਰ ਪੰਚਾਇਤ ਦੇ ਲਈ ਬਾਰਾਂ ਵਾਰਡਾਂ ਦੇ ਵਿੱਚ ਇੱਕੀ ਦਸੰਬਰ ਨੂੰ ਵੋਟਾਂ ਪੈਣੀ ਹੈ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਵਾਰਡ ਵਾਰਡ ਦੇ ਵਿੱਚ ਉਮੀਦਵਾਰ ਹੈ, ਆਪ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ ਔਰ ਆਜ਼ਾਦ ਉਮੀਦਵਾਰ ਵੀ ਆਪਣਾ ਚੋਣ ਪ੍ਰਚਾਰ ਘਰ ਘਰ ਜਾ ਕੇ ਵੋਟਰਾਂ ਨੂੰ ਅਪੀਲ ਕਰ ਰਹੇ ਹੈ ਕਿ ਵੋਟ ਪਾਈ ਜਾਵੇ। ਘੱਗੇ ਕੀ ਸਭ ਤੋਂ ਬੜੀ ਸਮੱਸਿਆ ਸ਼ਹਿਰ ਦੀ, ਘੱਗੇ ਕਸਬੇ ਦੀ ਹੈ ਵੀ ਇੱਥੇ ਸੀਵਰੇਜ ਕੀ ਸ- ਨਹੀਂ ਹੈ। ਸੀਵਰੇਜ ਕੀ ਸਮੱਸਿਆ ਹੋਣ ਕਰ ਨਾ ਹੋਣ ਕਰਕੇ ਸੀਵਰੇਜ ਜਿਹੜਾ ਇੱਥੇ ਪੈ ਜਾਏਗਾ ਤਾਂ ਜਿਹੜਾ ਗਲੀਆਂ 'ਚ ਪਾਣੀ ਖੜਦਾ ਹੈ, ਮਹੱਲਿਆਂ 'ਚ, ਕਲੋਨੀਆਂ ਦੇ ਵਿੱਚ, ਜਿਹੜੇ ਅਲੱਗ ਸ਼ਹਿਰ ਦੇ ਬਾਹਰ ਵੀ ਕਲੋਨੀਆਂ ਬਣੀਆਂ ਕਸਬੇ ਘੱਗੇ ਤੋਂ, ਔਰ ਸ਼ਹਿਰ ਦੇ ਵਿੱਚ ਜਿਹੜਾ ਨਾਲਾ ਹੈ ਗੰਦਾ ਪਾਣੀ ਕਾ, ਉਹ ਸਮੱਸਿਆ ਸਭ ਤੋਂ ਵੱਡੀ ਹੈ। ਉਸ ਨੂੰ ਹੱਲ ਕਰਨ ਦੀ ਗੱਲਾਂ ਉਮੀਦਵਾਰਾਂ ਵੱਲੋਂ ਕੀਤੀ ਜਾ ਰਹੀਆਂ। ਘਰ ਘਰ ਜਾ ਕੇ ਘੱਗੇ ਦੇ ਨਗਰ ਪੰਚਾਇਤ ਦੇ ਵਿੱਚ ਵੋਟਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਆਪ ਪਾਰਟੀ ਔਰ ਕਾਂਗਰਸ ਕੀ ਟੱਕਰ ਉਮੀਦਵਾਰਾਂ ਦੇ ਵਿੱਚ ਜ਼ਬਰਦਸਤ ਹੈ। ਇੱਕੀ ਤਾਰੀਖ ਦੀ ਸ਼ਾਮ ਨੂੰ ਪਤਾ ਲੱਗਣਾ ਹੈ ਕਿਸ ਪਾਰਟੀ ਕੇ ਉਮੀਦਵਾਰ ਨੂੰ ਲੋਕ ਜਿਤਾ ਕੇ ਨਗਰ ਪੰਚਾਇਤ ਘੱਗਾ ਦਾ ਪ੍ਰਧਾਨ ਬਣਾਉਂਦੇ ਹੈ।
ਮੇਰੀ ਗਿਆਰਾਂ ਨੰਬਰ ਵਾਰਡ ਹੈ।
ਗਿਆਰਾਂ ਨੰਬਰ।
ਹਾਂਜੀ।
ਕਿੰਨੇ ਉਮੀਦਵਾਰ ਤੁਹਾਡੇ ਮੁਕਾਬਲੇ 'ਚ ਹੈ?
ਮੇਰੇ ਮੁਕਾਬਲੇ 'ਚ ਚਾਰ ਤਿੰਨ ਉਮੀਦਵਾਰ ਹੋਰ ਨੇ ਅਤੇ ਮੇਰੇ ਵਾਰਡ ਦੀਆਂ ਮੈਂ ਜੋ ਵੀ ਮੈਂ ਵਾਰਡ 'ਚ ਜੋ ਰਾਊਂਡ ਲਾਉਂਦੀ ਹਾਂ ਅਤੇ ਉਹਦੇ ਵਿੱਚ ਮੈਨੂੰ ਜੋ ਸਮੱਸਿਆਵਾਂ ਪਤਾ ਚੱਲੀਆਂ ਨੇ, ਮੈਂ ਉਹਨਾਂ ਬਾਰੇ ਸਭ ਤੋਂ ਵੱਡੀ ਸਾਡੀ ਸਮੱਸਿਆ ਹੈ ਜੋ ਹੈ ਆਪਣੀ ਸੀਵਰੇਜ ਦੀ ਹੈਗੀ, ਅਤੇ ਇਹ ਸਮੱਸਿਆ ਮੈਨੂੰ ਸਭ ਤੋਂ ਵੱਧ ਦੇਖਣ ਨੂੰ ਮਿਲੀ ਆਪਣੇ ਵਾਰਡ ਦੇ ਵਿੱਚ, ਸੀਵਰੇਜ ਦੀ ਸਮੱਸਿਆ।
ਸਾਰੇ ਦਿਖਾਈ। ਹਾਂ, ਜੇ ਤੁਹਾਨੂੰ ਵਾਰਡ ਦੇ ਲੋਕ ਵੋਟ ਪਾ ਕੇ ਜਿਤਾਉਂਦੇ ਹੈ, ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ ਤੁਸੀਂ?
ਹਾਂਜੀ। ਸਭ ਤੋਂ ਪਹਿਲਾਂ ਮੈਂ ਸੀਵਰੇਜ ਦੀ ਸਮੱਸਿਆ ਦੂਰ ਕਰੂੰਗੀ ਅਤੇ ਉਸ ਤੋਂ ਬਾਅਦ ਜੋ ਹੈ ਸਾਡੇ ਲਾਈਟਿੰਗ ਦੀ ਪ੍ਰਬੰਧ ਨਹੀਂ ਹੈਗੇ ਵੱਡੀਆਂ ਲਾਈਟਾਂ ਦਾ, ਅਤੇ ਉਹ ਵੀ ਹਾਂਜੀ ਸਟਰੀਟ ਲਾਈਟਾਂ ਦਾ, ਅਤੇ ਉਹ ਸਟਰੀਟ ਲਾਈਟਾਂ ਦਾ ਮੈਂ ਲਵਾਉਣਾ ਚਾਹੂੰਗੀ।
ਲਾਈਟ ਨਹੀਂ, ਸਟਰੀਟ ਸਟਰੀਟ ਲਾਈਟਾਂ ਨਹੀਂ। ਕਿੰਨੇ ਕੁ ਵੋਟ ਨੇ ਤੁਹਾਡੇ ਵਾਰਡ ਦੇ ਵਿੱਚ? ਟੋਟਲ ਵੋਟ ਕਿੰਨੀ ਹੈ?
ਸਾਡੇ ਵਾਰਡ ਦੇ ਵਿੱਚ ਸਾਢੇ ਛੇ ਸੌ ਵੋਟ ਹੈ।
ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਮਿਲ ਰਿਹਾ ਤੁਹਾਨੂੰ, ਸਪੋਰਟ ਕਿਵੇਂ ਹੈ?
ਸਾਨੂੰ ਸਪੋਰਟ ਬਹੁਤ ਵਧੀਆ ਮਿਲ ਰਹੀ ਹੈ ਅਤੇ ਲੋਕਾਂ ਦੇ ਹੌਸਲੇ ਨਾਲ ਸਾਨੂੰ ਬੜਾ ਹੌਸਲਾ ਮਿਲਦਾ ਹੈ।
ਠੀਕ ਠੀਕ।
ਹਾਂਜੀ।
ਜੀ, ਮੇਰਾ ਨਾਂ ਗਗਨਦੀਪ ਕੌਰ ਹੈ।
ਹਾਂ,
ਬਿਲਕੁਲ ਜੀ, ਅਸੀਂ ਆਪਣੀ ਭੈਣ ਦੇ ਨਾਲ ਆ। ਸਾਨੂੰ ਪਤਾ ਇਹ ਸਾਰਿਆਂ ਦੇ ਮਸਲੇ ਸੁਣਦੇ ਆਏ ਨੇ, ਬਿਨਾਂ ਐਮਸੀ ਤੋਂ ਵੀ ਸੁਣਦੇ ਆਏ ਨੇ, ਤੇ ਜਦੋਂ ਐਮਸੀ ਬਣ ਗਏ ਤਾਂ ਓਬਵੀਅਸਲੀ ਇਹ ਸਾਰਿਆਂ ਦੇ ਨਾਲ ਚੱਲਣਗੇ। ਇਹਨਾਂ ਨੂੰ ਪਤਾ ਸਾਡੇ ਸਾਰੇ ਲੋਕਾਂ ਦੀ ਸਮੱਸਿਆਵਾਂ ਕੀ ਨੇ ਤੇ ਕੀ ਉਹਨਾਂ ਦੇ ਹੱਲ ਨੇ। ਇਹ ਪੂਰੀ ਕੋਸ਼ਿਸ਼ ਕਰਨਗੇ ਵੀ ਉਹਨਾਂ ਦੇ ਹੱਲ ਕੀਤੇ ਜਾਣ ਤੇ ਆਪਣੇ ਭਾਈਚਾਰੇ ਨਾਲ ਤੁਰਿਆ ਜਾਵੇ।
ਕਿਸ ਤਰ੍ਹਾਂ ਚੱਲ ਰਿਹਾ ਹੈ
ਪਹਿਲਾਂ ਤਾਂ ਮੈਂ ਸਾਰਿਆਂ ਦਾ, ਆਪਣੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੀ ਹਾਂ ਜੋ ਇੱਥੇ ਆ ਕੇ ਉਹਨਾਂ ਨੇ ਜੋ ਆਪਣੀ ਕਵਰਿੰਗ ਕਰ ਰਹੇ ਨੇ। ਅਤੇ ਦੂਜੀ ਗੱਲ, ਮੈਂ ਆਪਣੇ ਜਿੰਨੇ ਵੀ ਮੇਰੇ ਭੈਣ ਭਰਾ ਜੋ ਮੇਰੇ ਨਾਲ ਖੜ੍ਹੇ ਨੇ ਮੇਰੇ ਬੈਕ ਹੈਂਡ 'ਤੇ, ਉਹਨਾਂ ਦਾ ਵੀ ਮੈਂ ਇੱਥੇ ਜੀ ਆਇਆਂ ਨੂੰ ਆਖਦੀ ਹਾਂ। ਅਤੇ ਮੈਂ ਸਾਰਿਆਂ ਨੂੰ ਆਪਣੀ ਗਿਆਰਾਂ ਨੰਬਰ ਵਾਰਡ ਨੂੰ ਹਰਪ੍ਰੀਤ ਕੌਰ ਘੱਗਾ ਵੱਲੋਂ ਅਤੇ ਮੇਰੇ ਹਸਬੈਂਡ ਜਗਸੀਰ ਸਿੰਘ ਜੱਗੀ ਵੱਲੋਂ ਇਹੀ ਬੇਨਤੀ ਕਰਦੀ ਹਾਂ ਕਿ ਮੈਂ ਕਾਂਗਰਸ ਪਾਰਟੀ ਵੱਲੋਂ ਆਪਣੀ ਚੋਣ ਲੜਨ ਜਾ ਰਹੀ ਹਾਂ ਅਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੀ ਕਿ ਮੇਰਾ ਵੱਧ ਚੜ੍ਹ ਕੇ ਸਾਰੇ ਮੇਰਾ ਸਪੋਰਟ ਕਰਨ।
ਆਪ?
ਮੇਰਾ ਫਸਟ ਆਫ ਆਲ ਮੁੱਦਾ ਕਿ ਜੋ ਮੇਰੀ ਇਹ ਗਿਆਰਾਂ ਨੰਬਰ ਵਾਰਡ ਹੈ, ਇਹ ਲਾਲ ਲਕੀਰ ਤੋਂ ਬਾਹਰ ਹੈ।
ਮੈਂ ਚਾਹਾਂਗੀ ਜਦੋਂ ਕਿ ਇਹ ਸਰਕਾਰ ਬਣਦੀ ਹੈ, ਮੈਂ ਲਾਲ ਲਕੀਰ ਦੇ ਅੰਦਰ ਇਹਨਾਂ ਨੂੰ ਲੈ ਕੇ ਆਉਣਾ ਚਾਹਾਂਗੀ। ਜੋ ਲੋਕ ਆਟਾ ਦਾਲ ਸਕੀਮ ਤੋਂ ਵੰਚਿਤ ਨੇ ਜਾਂ ਜਿਨ੍ਹਾਂ ਦੀ ਪੈਨਸ਼ਨਾਂ ਨਹੀਂ ਲੱਗੀਆਂ, ਮੈਂ ਉਹਨਾਂ ਨੂੰ ਵੀ ਸਾਥ ਦੇਵਾਂਗੀ ਉਹਨਾਂ ਦਾ ਕਿ ਜੋ ਗਲੀਆਂ ਨਾਲੀਆਂ ਦੀ ਸਮੱਸਿਆ ਨੇ, ਉਹ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਨੂੰ ਹੱਲ ਕਰ ਪਾਵਾਂ। ਮੈਂ ਇਹੀ ਕਹਾਂਗੀ, ਜੇਕਰ ਲੇਡੀਜ਼ਾਂ ਵੀ ਮੇਰੇ ਕੋਲ ਖੁੱਲ੍ਹ ਕੇ ਜਿੱਦਾਂ ਮੇਰੇ ਨਾਲ ਗੱਲਬਾਤ ਕਰਨਗੀਆਂ, ਜਿੰਨਾ ਵੀ ਉਹਨਾਂ ਦੇ ਦਫ਼ਤਰਾਂ ਵੱਲੋਂ ਜਾਂ ਕੋਈ ਵੀ ਮਹਿਕਮੇ ਵੱਲੋਂ ਕਿੱਦਾਂ ਦੀ ਵੀ ਕੋਈ ਸਮੱਸਿਆਵਾਂ ਹੋਣਗੀਆਂ, ਮੈਂ ਉਹਨਾਂ ਦੇ ਨਾਲ ਚੱਲਾਂਗੀ ਅਤੇ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਵਾਂਗੀ। ਸਾਡੀ ਛੇ ਸੌ VOTING ਹੈ ਅਤੇ ਮੇਰੇ ਭਾਈਚਾਰੇ ਵੀ ਮੇਰੇ ਨਾਲ ਨੇ ਅਤੇ ਦੇਖੋ ਬਾਕੀ ਹੁਣ ਲੋਕਾਂ ਦੇ ਵੀ ਕਿੰਨੇ ਕੁ ਸਪੋਰਟ ਮੈਨੂੰ ਦਿੰਦੇ ਨੇ। ਤੁਹਾਨੂੰ ਜਿਵੇਂ ਪਤਾ ਹੀ ਪਤਾ ਹੈ, ਪੱਤਰਕਾਰ ਦੀ ਵੀ ਮੈਂ ਲੋਕਾਂ ਦੀ ਸੇਵਾ ਕਰਦੀ ਰਹੀ ਹਾਂ। ਦੇਖੋ, ਮੇਰੇ ਸਾਰੇ ਭਾਈਚਾਰੇ ਆਪ ਪਾਰਟੀ ਵੱਲੋਂ ਵੀ ਖੜ੍ਹੇ ਨੇ ਅਤੇ ਦੋ ਆਜ਼ਾਦ ਉਮੀਦਵਾਰ ਵੀ ਨੇ। ਬਾਕੀ ਦੇਖੋ ਲੋਕ ਜਿਹਨੂੰ ਪਸੰਦ ਕਰਨਗੇ ਅਤੇ ਚੁਣਨਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ
ਹਾਂਜੀ, ਕੀ
ਵਾਹਿਗੁਰੂ ਜੀ ਕੀ
ਦੀ ਫਤਿਹ।
ਇੱਕ ਮਿੰਟ, ਇੱਕ ਮਿੰਟ ਤੁਹਾਨੂੰ।
ਫਤਿਹ। ਸਿਮਰਨ ਕੌਰ।
ਹਾਂ, ਕਿਆ ਨੰਬਰ ਵਾਰਡ ਤੋਂ ਉਮੀਦਵਾਰ ਹੈ ਤੁਹਾਡੇ ਜੀ?
ਅਸੀਂ ਆਪਦੀ ਵਾਰਡ ਲਈ ਵੀ ਗਿਆਰਾਂ ਨੰਬਰ ਵਾਰਡ ਦੀ ਮੁੱਦੇ ਲੈ ਕੇ ਖਲੋ, ਸਾਨੂੰ ਵੋਟਾਂ ਪਾਓ।
ਹੂੰ ਹਾਂਜੀ, ਕਿਆ
ਸਾਨੂੰ ਵੋਟਾਂ ਪਾ ਕੇ ਜੀ ਕ- ਕਾਮਯਾਬ ਬਣਾਓ ਜੀ। ਅਸੀਂ ਤੁਹਾਡੇ ਭਵਿੱਖ ਵਾਸਤੇ ਜਿੰਨੀ ਵੀ ਸੇਵਾ ਹੋ ਸਕੇਗੀ, ਅਸੀਂ ਕਰਾਂਗੇ ਜੀ ਵੱਧ ਤੋਂ ਵੱਧ। ਨਾਲੀਆਂ ਦਾ ਜੋ ਵੀ ਕੰਮ ਹੈ, ਅਸੀਂ ਪਿੰਡ ਦੇ ਵਿੱਚ ਕਦੀ ਵੀ ਪਿੱਛੇ ਕਿਸੇ ਤੋਂ ਨਹੀਂ ਹਟਾਂਗੇ। ਹਾਂਜੀ, ਪਾਣੀ ਬਹੁਤ ਗੰਦਾ ਵੀ ਆਉਂਦਾ ਏ ਤੇ ਵੈਸੇ ਵੀ ਨਾਲੇ ਵੀ ਸਾਡੇ ਸੀਵਰੇਜ ਕਵਰ ਨਹੀਂ ਹੈਗੇ।
ਹੂੰ
ਅਸੀਂ ਜੋ ਵੀ ਬਲ ਬਣਿਆ ਜੀ, ਅਸੀਂ ਕਰਾਂਗੇ ਜੀ। ਸਾਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਜਿਤਾਓ ਜੀ।
ਸੀਵਰੇਜ ਹੈਗਾ?
ਹਾਂਜੀ, ਆਉਂਦਾ ਜੀ ਟੂਟੀਆਂ ਦਾ ਜੀ, ਪਰ ਗੰਦਾ ਆਉਂਦਾ ਜੀ।
ਠੀਕ।
ਹਾਂਜੀ, ਕਈ ਵਾਰ ਗੋਬਰ ਵਗੈਰਾ ਦਾ ਇਹ ਸਮੱਸਿਆ ਹੋ ਜਾਂਦੀ ਹੈ। ਅਸੀਂ ਉਹ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਾਂਗੇ। ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਇੰਦਰ ਕੌਰ,
ਹਾਂ, ਕਿਆ ਨੰਬਰ ਵਾਰਡ ਤੋਂ ਖੜੇ ਤੁਸੀਂ?
ਗਿਆਰਾਂ ਨੰਬਰ ਵਾਰਡ ਤੋਂ।
ਗਿਆਰਾਂ।
ਗਿਆਰਾਂ।
ਇਹ ਆਪਣੇ ਮੁੱਦੇ ਲੈ ਕੇ ਜਾ ਰਹੇ ਹਾਂ ਵਾਰਡ ਦੇ।
ਵਾਰਡ
ਉਮੀਦ ਉਮੀਦਵਾਰ ਤਾਂ ਇਹੀ ਇਹੀ ਬੋਲਣਗੇ ਜੀ, ਵੋਟਾਂ ਤੇ ਨਹੀਂ ਮੰਗਣੀ।
ਮੇਰੀ ਮੇਰੀ ਬੈਕ। ਹਾਂਜੀ, ਆਪਣੇ ਵਾਰਡ ਦੇ ਮੁੱਦੇ ਲੈ ਕੇ ਜਾ ਰਹੇ,
ਆਪਣੇ ਵਾਰਡ ਦੇ ਸਾਡੇ ਨਾਲੀਆਂ ਦੇ ਵੀ ਤੇ ਜੋ ਵੀ
ਹਾਂ, ਕੀ ਮੁੱਦੇ ਹੈ ਤੁਹਾਡੇ?
ਗਲੀਆਂ ਦੇ ਵੀ,
ਗਲੀਆਂ ਦੇ ਸਾਰੇ, ਕਿਸੇ ਦੇ ਕਾਰਡ ਨਹੀਂ ਬਣੇ, ਕਿਸੇ ਵ- ਉਹਨਾਂ ਦੇ ਸਾਰਿਆਂ ਦੇ ਮੁਰਦੇ ਅਸੀਂ ਲੈ ਕੇ ਜਾ।
ਜਿੰਨਾ ਗਰੀਬਾਂ ਦੀ ਕਣਕ ਲੱਗਣ ਵਾਲੀ ਹੈ।
ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਲੋਕਾਂ ਦਾ ਅੱਜ ਆਖਰੀ ਦਿਨ ਹੈ ਚੋਣ?
ਬਹੁਤ ਵਧੀਆ ਮਿਲ ਰਿਹਾ, ਬਹੁਤ ਵਧੀਆ ਮਿਲ ਰਿਹਾ।
ਹਾਂ
ਮੇਰਾ ਨਾਮ ਲਵਪ੍ਰੀਤ ਕੌਰ ਹੈ ਜੀ।
ਹਾਂ ਵਧੀਆ ਚੱਲ ਰਿਹਾ ਜੀ।
ਹਾਂਜੀ, ਅਸੀਂ ਤਿੰਨ ਨੰਬਰ ਵਾਰਡ ਤੋਂ ਨੇ। ਸਾਡੇ ਉਮੀਦਵਾਰ ਨੇ ਜਿਹੜੇ, ਚੋਣ ਪ੍ਰਚਾਰ ਸਾਡਾ ਵਧੀਆ ਚੱਲ ਰਿਹਾ ਹੈਗਾ। ਸਾਨੂੰ ਉਮੀਦ ਵੀ ਹੈ ਵੀ ਸਾਡੀ ਜਿੱਤ ਹੋਏਗੀ।
ਕੌਣ ਮੁੱਦੇ ਕੀ ਹੈ ਤੁਹਾਡੇ ਵਾਰਡ ਦੇ, ਸਮੱਸਿਆਵਾਂ ਕੀ ਹੈ?
ਹਾਂਜੀ, ਸਾਡੇ ਮੇਨ ਮੁੱਦੇ ਜਿਵੇਂ ਸਾਡੇ ਜ਼ਿਆਦਾਤਰ ਸਾਡੀ ਪਾਣੀ ਦੀ ਸਮੱਸਿਆ ਹੈ, ਨਾਲੀਆਂ ਦੀ ਸਮੱਸਿਆ ਸਾਡੇ ਬਹੁਤ ਜ਼ਿਆਦਾ ਆ ਰਹੀ ਹੈ ਤੇ ਬਾਕੀ ਸਾਡਾ ਕੁਛ ਏਰੀਆ ਜਿਵੇਂ ਨਗਰ ਪੰਚਾਇਤ ਵਿੱਚ ਨਹੀਂ ਹੈਗਾ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਨਗਰ ਪੰਚਾਇਤ ਵਿੱਚ ਵੀ ਸਾਨੂੰ ਥਾਂ ਮਿਲੇ, ਸਾਡਾ ਨਗਰ ਪੰਚਾਇਤ ਵਿੱਚ ਉਹ ਏਰੀਆ ਆਵੇ, ਜੋ ਸਾਡੀਆਂ ਸਮੱਸਿਆਵਾਂ ਨੇ ਜੋ ਨਹੀਂ ਹੱਲ ਹੁੰਦੀਆਂ ਉਹ ਸਾਡੀਆਂ ਕੀਤੀਆਂ ਜਾਣ।
ਸਟਰੀਟ ਲਾਈਟ ਵਗੈਰਾ ਆਂਦੀ ਹੈ ਤੁਹਾਡੇ? ਹੈ।
ਨਹੀਂ ਜੀ, ਸਾਡੇ ਇਸ ਟਾਈਮ ਕੁਛ ਨਹੀਂ, ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ ਕੋਈ ਸਹੂਲਤ ਸਾਨੂੰ। ਅਸੀਂ ਸਾਰੇ ਪਾਸੇ ਸਹੂਲਤ ਤੋਂ ਵਾਂਝੇ ਹਾਂ। ਸਾਡੀ ਵਾਰਡ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਜੀ।
ਹੂੰ
ਜਿਸ ਏਰੀਏ ਵਿੱਚ ਅਸੀਂ ਹਾਂ ਉਸ ਏਰੀਏ ਵਿੱਚ ਤੇ ਕੁਛ ਨਾਲੀਆਂ ਵੀ ਨਹੀਂ ਹੈਗੀਆਂ ਉੱਥੇ, ਪਰ ਜਿਹੜੇ ਏਰੀਏ ਵਿੱਚ ਨਾਲੀਆਂ ਨੇ ਪਰ ਉੱਥੋਂ ਪਾਣੀ ਨਹੀਂ ਜਾ ਰਿਹਾ ਹੈਗਾ, ਉੱਥੇ ਬਹੁਤ ਜ਼ਿਆਦਾ ਪਾਣੀ ਖੜ੍ਹ ਜਾਂਦਾ ਬਰਸਾਤ ਦੇ ਮੌਸਮ ਵਿੱਚ।
ਹੂੰ ਕੁਲ ਕੁਲ ਕੁਲਵਿੰਦਰ
ਮੇਨ ਤੇ ਸਾਡੇ ਸਾਰੇ ਹੀ ਨੇ ਜੀ, ਸਾਡੇ ਉਮੀਦ ਸਾਨੂੰ ਵੀ ਉਹ ਸਾਰਾ ਕਰਨਗੇ, ਪਰ ਫਿਲਹਾਲ ਸਾਡਾ ਪਹਿਲਾ ਜਿਹੜਾ ਹੈਗਾ, ਪਹਿਲੀ ਪ੍ਰੋਬਲਮ ਸਾਡੀ ਉਹ ਪਾਣੀ ਦੀ ਪ੍ਰੋਬਲਮ ਹੈ। ਸਾ ਪਾਣੀ ਦੀ ਨਿਕਾਸੀ ਹੋਵੇ ਸਾਡੇ। ਫਿਰ ਸਾਡਾ ਜਿਹੜਾ ਜੇ ਮੇਨ ਏਰੀਆ ਹੈਗਾ ਉਹ ਸਾਡਾ ਵਾਰਡ ਤੋਂ ਬਾਹਰ ਹੈ, ਉਹ ਪੰਚਾਇਤ ਵਿੱਚ ਨਹੀਂ ਹੈਗਾ, ਨਗਰ ਪੰਚਾਇਤ ਵਿੱਚ ਉਹ ਦਰਜ ਹੋਏਗਾ ਜੀ।
ਤੁਹਾਡਾ
ਅੱਜ ਹੀ ਚੋਣ ਦਾ ਵਾਰਡ ਨੰਬਰ ਚਾਰ ਦਾ ਆਖਰੀ ਦਿਨ ਹੈ। ਅਸੀਂ ਸਾਰੇ ਹੁਮ ਆ ਕੇ ਸਾਰਾ ਵਾਰਡ ਨਾਲ ਤੁਰਿਆ ਹੋਇਆ ਤੇ ਅਸੀਂ ਪ੍ਰਚਾਰ ਕਰ ਰਹੇ ਹਾਂ। ਆਪਣੀ ਸਾਰੀਆਂ ਜਿੰਨੀਆਂ ਵੀ ਸਰਕਾਰ ਦੀ ਪ੍ਰਾਪਤੀਆਂ ਨੇ, ਸਾਡੇ ਘੱਗੇ 'ਚ ਜਿਹੜੇ ਪ੍ਰੋਜੈਕਟ ਆਏ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਉਹਦੇ ਵਿਕਾਸ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ।
ਹੂੰ ਮੁੱਦਾ ਮੁੱਦਾ ਕੀ ਹੈ ਤੁਹਾਡੇ ਵਾਰਡ ਦਾ?
ਤੇ ਅਸੀਂ ਮੁੱਦਾ ਸਾਡੇ ਵਾਰਡ ਦਾ ਜੀ ਸੀਵਰੇਜ ਦਾ ਹੈ, ਮੁਹੱਲਿਆਂ ਦਾ ਹੈ ਤੇ ਆਪਣਾ ਜ਼ਿਆਦਾ ਸਾਰਿਆਂ ਨਾਲੋਂ ਵੱਡਾ ਮੁੱਦਾ ਹੈਗਾ ਜਿਹੜਾ ਸਾਡੇ ਵਾਰਡ ਦਾ ਡੇਰਿਆਂ ਦਾ ਹੈ। ਉਹਦੀ ਹਦੂਦ ਕਰਕੇ ਉਹ ਆਈ ਵਾਰ ਬਾਹਰ ਕਹਿ ਦਿੰਦੇ ਨੇ ਵੀ ਜਦੋਂ ਕਮੇਟੀ 'ਚ ਕੰਮ ਕਰਾਉਣ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਹਦੂਦ ਤੋਂ ਬਾਹਰ ਨੇ। ਸਾਡਾ ਇੱਕੇ ਟੀਚਾ ਹੈ ਆ ਇਸ ਵਾਰ ਪੰਜ ਸਾਲਾਂ ਦਾ ਜਿਹੜਾ ਸਾਨੂੰ ਟੀਚਾ ਲੱਗਿਆ ਵਿਕਾਸ ਤੇ ਹਦੂਦ ਵਧਾਉਣੀ ਘੱਗੇ ਦੀ। ਜਿਹੜੇ ਡੇਰਿਆਂ ਦੇ ਕੰਮ ਨਹੀਂ ਹੁੰਦੇ ਉਹਨਾਂ ਨੂੰ ਹਦੂਦ 'ਚ ਲਿਆ ਕੇ ਅਸੀਂ ਕੰਮ ਕਰਾਉਣੇ ਨੇ।
ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਲੋਕਾਂ ਦਾ?
ਸਮਰਥਨ ਬਹੁਤ ਵਧੀਆ ਹੈ, ਸਾਰੀ ਵਾਰਡ ਸਾਰੀ ਘੱਗਾ ਤੁਰਿਆ ਹੋਇਆ ਜੀ ਸਾਡੇ ਨਾਲ। ਸਾਰਾ ਘੱਗਾ ਤੇਰਾਂ ਤੇਰਾਂ ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਝੋਲੀ 'ਚ ਐਮ ਐਲ ਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਦੀ ਝੋਲੀ 'ਚ ਪਾਣੀਆਂ ਨੇ ਜੀ। ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿਖਾਉਣਾ, ਘੱਗਾ ਸਾਰਾ ਉਹਨਾਂ ਦੇ ਨਾਲ ਹੈ।
ਠੀਕ ਹੈ, thank ਆਮ ਆਦਮੀ।
ਹਾਂਜੀ।
ਘੱਗਾ ਨਗਰ ਪੰਚਾਇਤ ਕੇ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਉਮੀਦਵਾਰਾਂ ਦੀ ਕਿਸ ਤਰ੍ਹਾਂ ਸਥਿਤੀ ਹੈ, ਕਿਸ ਤਰ੍ਹਾਂ ਸਮਰਥਨ ਮਿਲ ਰਿਹਾ ਲੋਕਾਂ ਦਾ?
ਜੀ ਸਰ, ਬਹੁਤ ਵਧੀਆ ਸਮਰਥਨ ਮਿਲ ਰਿਹਾ। ਬੇਹੱਦ ਖੁਸ਼ੀ ਦਾ ਦਿਨ ਆ ਸਾਡੇ ਲਈ ਅੱਜ। ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲੇ ਦਿਨ ਤੋਂ ਹੀ ਬੀਬੀਆਂ ਦਾ ਜਿਹੜਾ ਪਾਰਟੀਸਪੇਸ਼ਨ ਆ, ਉਹ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿ ਬੰਦਿਆਂ ਤੋਂ ਵੀ ਜ਼ਿਆਦਾ ਬੀਬੀਆਂ ਦੀ ਜਿਹੜੀ ਪਾਰਟੀਸਪੇਸ਼ਨ ਆ, ਇਸ ਸਾਡੀ ਰੈਲੀ ਦੇ ਵਿੱਚ ਹੈਗੀ ਹੈ। ਸੋ ਸਾਡੇ ਕੈਂਡੀਡੇਟ ਬਹੁਤ ਉਤਸ਼ਾਹ ਦੇ ਵਿੱਚ ਨੇ। ਵਾਹਿਗੁਰੂ ਕਿਰਪਾ ਕਰਨਗੇ, ਪਰਸੋਂ ਨੂੰ fair and free and fair election ਹੋਣ ਦੀ ਸਾਨੂੰ ਪੂਰੀ ਸੰਭਾਵਨਾ। ਅਸੀਂ ਵੱਡੀ ਗਿਣਤੀ ਦੇ ਵਿੱਚ ਜਿੱਤ ਕੇ ਜਿਹੜਾ ਮਿਊਨਿਸਪਲ ਪੰਚਾਇਤ ਆ, ਉਹਦੇ ਤੇ ਵਾਹਿਗੁਰੂ ਕਿਰਪਾ ਕਰਨ, ਉਹਦੇ ਤੇ ਅਸੀਂ ਆਪਣਾ ਕਬਜ਼ਾ ਕਰਾਂਗੇ, ਅਸੀਂ ਉੱਥੇ ਆਪਣੀ ਸਰਕਾਰ ਬਣਾਵਾਂਗੇ।
ਕੁਝ ਉਮੀਦਵਾਰਾਂ ਨੂੰ ਡਰ ਸਤਾ ਰਿਹਾ ਵੀ ਧੱਕਾ ਕਰੇਗੀ ਸਰਕਾਰ।
ਬਿਲਕੁਲ ਧੱਕਾ ਨਹੀਂ ਹੋਣ ਦਿੰਦੇ।
ਬਿਲਕੁਲ ਧੱਕਾ ਨਹੀਂ ਹੋਣ ਦੇਣਾ, ਬਿਲਕੁਲ।
ਸਾਡੀਆਂ ਸਾਰੇ ਅਫੀਸਰ ਸਾਹਿਬਾਨ ਦੇ ਨਾਲ ਅਮੈਂਡਮੈਂਟ ਤੇ ਗੱਲ ਹੋ ਰਹੀ ਹੈ, ਸਾਨੂੰ ਭਰੋਸਾ ਦਿਵਾਇਆ ਜਾ ਰਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਇਸ ਗੱਲ ਦੀ ਚੇਤਾਵਨੀ ਦਿੰਦੀ ਹੈ ਵੱਡੇ ਅਫਸਰ ਸਾਹਿਬਾਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਖਾਸ ਤੌਰ ਤੇ, ਕਿ ਜੇਕਰ ਕਿਸੇ ਤਰ੍ਹਾਂ ਦਾ ਵੀ ਲੋਕਤੰਤਰ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਂਗਰਸ ਪਾਰਟੀ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਅਸੀਂ ਹਰ ਹਾਲ ਦੇ ਵਿੱਚ ਜਿਹੜੇ ਇਲੈਕਸ਼ਨ ਨੇ, ਇਹਨਾਂ ਨੂੰ ਫ੍ਰੀ ਐਂਡ ਫੇਅਰ ਕਰਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
Thank you.
ਸੁਬਾਹ ਸੱਤ ਵਜੇ ਜਿਹੜੀ ਹੈਗੀ ਹੈ VOTING ਸ਼ੁਰੂ ਹੋ ਜਾਣੀ ਹੈ ਜੀ ਅਤੇ ਚਾਰ ਵਜੇ ਤੱਕ ਹੋਏਗੀ। ਉਸ ਤੋਂ ਪਹਿਲਾਂ ਜਿਹੜੀ ਬੂਥ ਦੀ ਜਿਹੜੀ ਤਿਆਰੀ ਆ, ਉਹ ਇੱਕ ਘੰਟਾ ਪਹਿਲਾਂ ਹੋ ਜਾਣੀ ਹੈ ਅਤੇ ਜਿਹੜੀਆਂ ਸਾਡੀਆਂ ਪੋਲਿੰਗ ਪਾਰਟੀਆਂ ਪਹੁੰਚ ਚੁੱਕੀਆਂ ਨੇ ਇੱਥੇ, ਉਹਨਾਂ ਨੂੰ ਦੋ ਰਿਹਰਸਲਾਂ ਕਰਾ ਕੇ ਟ੍ਰੇਨਿੰਗ ਦੇ ਦਿੱਤੀ ਹੈ ਜੀ। ਪੁਲਿਸ ਵਿਭਾਗ ਵੱਲੋਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈਗੇ, ਉਹ ਡੀ ਐਸ ਪੀ ਪਾਤੜਾਂ ਜਿਹੜੇ ਇੰਦਰਪਾਲ, ਸ਼੍ਰੀ ਇੰਦਰਪਾਲ ਚੌਹਾਨ ਜੀ ਨੇ ਅਤੇ ਇੱਥੋਂ ਦੇ ਐਸ ਐਚ ਓ ਨੇ, ਉਹਨਾਂ ਵੱਲੋਂ ਕੀਤਾ ਜਾ ਰਿਹਾ। ਸਿਵਲ ਪ੍ਰਸ਼ਾਸਨ ਵੱਲੋਂ ਜਿਹੜੀਆਂ ਪੂਰੀਆਂ ਤਿਆਰੀਆਂ ਨੇ।
ਸੰਵੇਦਨਸ਼ੀਲ ਬੂਥ ਕਿੰਨੇ ਗਏ ਇੱਥੇ?
ਬਾਰਾਂ ਜਿਹੜੇ ਰਹਿ ਗਏ ਨੇ ਜੀ, ਜਿਹੜੇ ਉਹਦੇ ਵਿੱਚੋਂ ਨਾ ਅੱਠ ਤਾਂ ਹਾਈਪਰ ਸੈਂਸਟਿਵ ਨੇ, ਰਿਪੋਰਟ ਪਹਿਲਾਂ ਹੀ ਉੱਪਰ ਨੂੰ ਉੱਪਰ ਭੇਜੀ ਜਾ ਚੁੱਕੀ ਹੈ, ਅਤੇ ਚਾਰ ਸੈਂਸਟਿਵ ਨੇ ਜੀ।
ਹੂੰ ਜੀ, ਤੇ ਜਿਹੜੇ ਪੋਲਿੰਗ ਬੂਥ ਬਣਾਏ ਗਏ ਇਸੀ ਸਕੂਲ 'ਚ ਹੈ ਕਿ ਹੋਰ ਵੀ ਅਲੱਗ ਵੀ ਕੋਈ ਰੱਖੇ ਥਾਂ?
ਨਹੀਂ, ਅਲੱਗ-ਅਲੱਗ ਨੇ ਜੀ, ਲੋਕੇਸ਼ਨਾਂ ਅਲੱਗ-ਅਲੱਗ ਹੈਗੀਆਂ ਅਤੇ ਇਹ ਜਿਹੜੀ ਉਹਦੇ ਇੱਕ ਬੱਸ ਹੈਗੀ ਹੈ ਜਿਹੜੀ ਸਾਡੇ ਪੋਲਿੰਗ ਸਟਾਫ ਨੂੰ ਲੈ ਕੇ ਜਾਏਗੀ, ਪੋਲਿੰਗ ਮਟੀਰੀਅਲ ਲੈ ਕੇ ਜਾਏਗੀ ਅਤੇ ਜਿਹੜਾ ਬੂਥ ਬੂਥ 'ਤੇ ਜਿਹੜੀ ਬਕਾਇਦਾ ਸੈਂਟਰਲਾਈਜ਼ ਇੱਕ ਵੀਡੀਓਗ੍ਰਾਫੀ ਹੋਏਗੀ।
ਹੂੰ ਹੂੰ ਹੂੰ।
ਤੇ ਪੂਰਾ ਜਿਹੜਾ ਉਹਦੇ ਵਿੱਚ ਵੀਡੀਓਗ੍ਰਾਫੀ 'ਚ ਹੋਣਾ ਜੀ ਜਿਹੜਾ ਵੀ ਕੁਛ ਹੋਣਾ, ਈ ਵੀ ਐਮ ਰਾਹੀਂ ਹੋਣਾ ਜੀ, ਸੇਮ ਡੇ ਰਿਜ਼ਲਟ ਹੈ ਜੀ।
ਈਵੀਐਮ ਰਾਹੀਂ ਹੋ ਰਿਹਾ ਸਾਰਾ? ਠੀਕ, thank you.
Thank you.
Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News, ਘੱਗਾ।